ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ kamagatamaru Jahaz ਬਾਰੇ, ਜਿਹਦੇ ਉੱਤੇ tersem Jassar ਉਹਨਾਂ ਵੱਲੋਂ ਇੱਕ ਫਿਲਮ ਬਣਾਈ ਗਈ ਹੈ, ਜਿਸ ਦਾ ਨਾਮ ਰੱਖਿਆ ਗਿਆ ਹੈ Guru Nanak Jahaz। Kamagatamaru Jahaz ਦੀ ਸ਼ੁਰੂਆਤ ਹੁੰਦੀ ਹੈ ਨੌ ਮਈ ਉੱਨੀ ਸੌ ਦਸ ਨੂੰ, ਜਦੋਂ Canada ਦੀ ਸਰਕਾਰ ਇੱਕ ਕਾਨੂੰਨ ਘੜਿਆ ਜਾਂਦਾ ਹੈ, ਜਿਸ ਵਿੱਚ ਇੱਕ ਸ਼ਰਤ ਰੱਖੀ ਜਾਂਦੀ ਹੈ ਕਿ ਅੱਗੇ ਤੋਂ ਉਹੀ ਆਦਮੀ Canada ਵਿੱਚ ਆ ਸਕੇਗਾ ਜੋ ਸਿੱਧਾ ਆਪਣੇ ਦੇਸ਼ ਤੋਂ ਜਹਾਜ਼ ਚੜ੍ਹ ਕੇ Canada ਪਹੁੰਚੇਗਾ। ਉਸ ਵੇਲੇ ਹਿੰਦੁਸਤਾਨ ਤੋਂ ਕੋਈ ਵੀ ਜਹਾਜ਼ ਸਿੱਧਾ Canada ਨੂੰ ਨਹੀਂ ਸੀ ਚੱਲਦਾ। Canada ਦੀ ਇਸ ਜਿਹੜੀ ਚਾਲ ਨੂੰ ਫੇਲ ਕਰਨ ਲਈ ਭਾਈ ਗੁਰਦਿੱਤ ਸਿੰਘ ਨਾਮੀ ਇੱਕ ਵਪਾਰੀ ਨੇ ਜਾਪਾਨ ਦੀ ਕੰਪਨੀ ਕੋਲੋਂ ਇੱਕ kamagatamaru ਨਾਂ ਦਾ ਜਹਾਜ਼, ਮਾਲ ਢੋਣ ਵਾਲਾ ਜਹਾਜ਼ ਕਿਰਾਏ 'ਤੇ ਲਿਆ ਅਤੇ ਉਸਨੇ ਕਲਕੱਤੇ ਵਿਖੇ ਆਪਣੀ company Guru Nanak steamship company ਖੋਲ੍ਹੀ। kamagatamaru ਦਾ ਨਾਮ ਬਦਲ ਕੇ ਗੁਰੂ ਨਾਨਕ ਜਹਾਜ਼ ਰੱਖਿਆ ਗਿਆ। Canada ਦੀ ਸਰਕਾਰ ਦੀ ਸ਼ਰਤ ਪੂਰੀ ਕਰਨ ਲਈ ਇਸ ਜਹਾਜ਼ ਨੂੰ ਕਲਕੱਤੇ ਤੋਂ ਤੋਰਨ ਦੀ ਵਿਉਂਤ ਬਣਾਈ ਗਈ, ਪਰ ਭਾਰਤ ਸਰਕਾਰ ਨੇ ਭਾਈ ਗੁਰਦਿੱਤ ਸਿੰਘ ਨੂੰ ਕਲਕੱਤੇ ਤੋਂ ਮੁਸਾਫਰ ਨਾ ਲੈਣ ਦਿੱਤੇ। ਹਾਰ ਕੇ ਜਹਾਜ਼ ਹਾਂਗਕਾਂਗ ਤੋਂ ਤੋਰਨਾ ਪਿਆ। ਦੋ ਅਪ੍ਰੈਲ ਨੂੰ ਹਾਂਗਕਾਂਗ ਦੇ ਘਾਟ ਉੱਤੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਗਿਆ ਅਤੇ ਚਾਰ ਅਪ੍ਰੈਲ ਨੂੰ ਅਖੰਡ ਪਾਠ ਦੀ ਸਮਾਪਤੀ 'ਤੇ ਅਰਦਾਸ ਹੋਈ ਅਤੇ ਜਹਾਜ਼ ਦਾ ਨਾਂ ਗੁਰੂ ਨਾਨਕ ਜਹਾਜ਼ ਰੱਖਣ ਦੀ ਰਸਮ ਪੂਰੀ ਕੀਤੀ ਗਈ। ਅਰਦਾਸ ਉਪਰੰਤ ਗੁਰੂ ਨਾਨਕ ਜਹਾਜ਼ ਸੱਠ ਮੁਸਾਫਰ ਲੈ ਕੇ ਹਾਂਗਕਾਂਗ ਤੋਂ ਰਵਾਨਾ ਹੋਇਆ। ਜਹਾਜ਼ ਅੰਦਰ ਪੂਰਨ ਗੁਰਮਰਿਆਦਾ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਅਤੇ ਆਰਜ਼ੀ ਤੌਰ 'ਤੇ ਗੁਰਦੁਆਰਾ ਵੀ ਸਥਾਪਿਤ ਕੀਤਾ ਗਿਆ। ਹਾਂਗਕਾਂਗ ਤੋਂ ਚੱਲ ਕੇ ਜਹਾਜ਼ ਪਹਿਲਾਂ ਸ਼ੰਘਾਈ ਅਤੇ ਫਿਰ ਜਾਪਾਨ ਦੇ ਮੋਜੀ ਅਤੇ ਯੋਕੋਹਾਮਾ ਘਾਟਾਂ ਤੋਂ ਹੋਰ ਮੁਸਾਫਰ ਲੈ ਕੇ ਗਿਆ। ਦੋ ਮਈ ਨੂੰ ਇਹ ਜਹਾਜ਼ ਕੁੱਲ ਤਿੰਨ ਸੌ ਛਿਹੱਤਰ ਮੁਸਾਫਰ ਲੈ ਕੇ ਯੋਕੋਹਾਮਾ ਤੋਂ Canada ਲਈ ਚੱਲ ਪਿਆ। ਵਿਕਟੋਰੀਆ ਹੁੰਦਾ ਇਹ ਜਹਾਜ਼ ਤੇਈ ਮਈ ਨੂੰ ਵੈਨਕੂਵਰ ਦੇ ਪਾਣੀਆਂ ਵਿੱਚ ਪਹੁੰਚ ਗਿਆ, ਪਰ Canada ਸਰਕਾਰ ਨੇ ਜਹਾਜ਼ ਨੂੰ ਪੱਤਣ ਉੱਤੇ ਨਾ ਲੱਗਣ ਦਿੱਤਾ। ਜਹਾਜ਼ ਨੂੰ ਚਾਰੇ ਪਾਸਿਓਂ ਪੁਲਿਸ ਨੇ ਘੇਰੇ ਵਿੱਚ ਲੈ ਲਿਆ। ਜਹਾਜ਼ ਵਿੱਚੋਂ ਕੋਈ ਵੀ ਬੰਦਾ ਥੱਲੇ ਉਤਰਨ ਨਹੀਂ ਦਿੱਤਾ, ਨਾ ਹੀ ਕੋਈ ਖਾਣ ਪੀਣ ਦੀ ਵਸਤੂ ਅੰਦਰ ਜਾਣ ਦਿੱਤੀ। ਇਸ ਤਰ੍ਹਾਂ ਮੁਸਾਫਰਾਂ ਦਾ ਅੰਨ ਪਾਣੀ ਮੁੱਕ ਗਿਆ। Canada ਦੀ ਸਰਕਾਰ ਦੇ ਜ਼ੁਲਮੀ ਵਤੀਰੇ ਵਿਰੁੱਧ ਮੁਸਾਫਰਾਂ ਅਤੇ ਵੈਨਕੂਵਰ ਦੇ ਭਾਰਤੀ ਵਾਸੀਆਂ ਬੜਾ ਰੋਸ ਹੋਇਆ। ਇਸ ਤਰ੍ਹਾਂ ਉਹਨਾਂ ਨੇ ਕਾਨੂੰਨੀ ਕਾਰਵਾਈ ਵੀ ਲੜੀ ਅਤੇ ਵਕੀਲਾਂ ਨੇ ਇਮੀਗ੍ਰੇਸ਼ਨਾਂ ਦੇ ਮਹਿਕਮੇ ਤੇ ਹੋਰ ਸੰਬੰਧਿਤ ਸਰਕਾਰੀ ਅਫਸਰਾਂ ਨਾਲ ਗੱਲਬਾਤ ਕੀਤੀ, ਪਰ ਪੂਰੀ ਵਾਹ ਲਾਉਣ ਦੇ ਬਾਵਜੂਦ ਵੀ ਵਕੀਲਾਂ ਦਾ ਕੋਈ ਚਾਰਾ ਨਾ ਚੱਲਿਆ। Canada ਸਰਕਾਰ ਦੇ ਇਸ ਅਨਿਆਈ ਸਲੂਕ ਨੇ ਮੁਸਾਫਰਾਂ ਦਾ ਬੁਰਾ ਹਾਲ ਕਰ ਦਿੱਤਾ। ਇਸ ਸਮੇਂ ਜਹਾਜ਼ ਵਿੱਚ ਤਿੰਨ ਸੌ ਛਿਹੱਤਰ ਮੁਸਾਫਰਾਂ ਵਿੱਚੋਂ ਤਿੰਨ ਸੌ ਚਾਲੀ ਸਿੱਖ, ਬਾਰਾਂ ਹਿੰਦੂ ਅਤੇ ਚੌਵੀ ਮੁਸਲਮਾਨ ਸਨ। ਜਹਾਜ਼ ਅੰਦਰ ਆਰਜ਼ੀ ਤੌਰ 'ਤੇ ਗੁਰਦੁਆਰਾ ਤੇ ਮਸੀਤ ਬਣਾਈ ਗਈ ਸੀ। ਮੁਸਾਫਰਾਂ ਦੀ ਧਾਰਮਿਕ ਨਿਸ਼ਠਾ ਨੇ ਹੀ ਉਹਨਾਂ ਨੂੰ ਲਗਾਤਾਰ ਚੜ੍ਹਦੀ ਕਲਾ ਵਿੱਚ ਰੱਖਿਆ। ਵਿਕਟੋਰੀਆ ਤੇ ਵੈਨਕੂਵਰ ਦੇ ਗੁਰਦੁਆਰਿਆਂ ਵਿੱਚ ਹਰ ਰੋਜ਼ ਦੀਵਾਨ ਸਜਦੇ ਤੇ ਸਰਕਾਰ ਦੀ ਨਿੰਦਿਆ ਕੀਤੀ ਜਾਂਦੀ। ਅਮਰੀਕਾ ਅੰਦਰ ਗਦਰ ਪਾਰਟੀ ਨੇ ਇਸ ਮਸਲੇ 'ਤੇ ਪ੍ਰਚਾਰ ਦੀ ਜ਼ੋਰਦਾਰ ਮੁਹਿੰਮ ਚਲਾਈ। ਇਸ ਬਾਰੇ ਗਦਰ ਅਖਬਾਰ ਦਾ ਵਿਸ਼ੇਸ਼ ਅੰਕ ਵੀ ਕੱਢਿਆ ਗਿਆ। ਗਦਰ ਪਾਰਟੀ ਦੇ ਆਗੂਆਂ ਅੰਦਰ ਪਾਣੀਆਂ ਵਿੱਚ ਘਿਰੇ ਬੇਬਸ ਮੁਸਾਫਰਾਂ ਕੋਲ ਕਿਸੇ ਨਾ ਕਿਸੇ ਢੰਗ ਹਥਿਆਰ ਪਹੁੰਚਾਉਣ ਬਾਰੇ ਵੀ ਵਿਚਾਰ ਚਰਚਾ ਹੋਈ।
ਤਾਂ ਜੋ ਲੋੜ ਪੈਣ ਤੇ ਕੈਨੇਡੀਅਨ ਪੁਲਿਸ ਦੇ ਹਮਲੇ ਦਾ ਕਰਾਰਾ ਜਵਾਬ ਦੇ ਸਕਣ। ਭਾਈ ਕਰਤਾਰ ਸਿੰਘ ਸਰਾਭਾ ਦੇ ਮਨ ਅੰਦਰ kamagatamaru Jahaz ਉੱਤੇ ਹਵਾਈ ਜਹਾਜ਼ ਦੇ ਜ਼ਰੀਏ ਹਥਿਆਰ ਸੁੱਟਣ ਦਾ ਮਾਅਰਕੇਬਾਜ਼ ਖਿਆਲ ਵੀ ਆਇਆ। ਲੋਕਾਂ ਨੇ ਅੰਗਰੇਜ਼ ਸਰਕਾਰ ਦਾ ਬਹੁਤ ਵਿਰੋਧ ਕੀਤਾ, ਪਰ ਅੰਗਰੇਜ਼ ਸਰਕਾਰ ਨੇ ਲੋਕਾਂ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ। ਅਖੀਰ ਕੋਈ ਚਾਰਾ ਨਾ ਚੱਲਦਾ ਦੇਖ ਤੇਈ ਜੁਲਾਈ ਨੂੰ ਜਹਾਜ਼ ਵੈਨਕੂਵਰ ਤੋਂ ਮੁੜਨ ਲਈ ਮਜਬੂਰ ਹੋ ਗਿਆ ਅਤੇ ਇਸ ਨਾਲ ਅਮਰੀਕਾ ਤੇ Canada ਦੇ ਭਾਰਤੀ ਵਾਸੀਆਂ ਵਿੱਚ, ਪੰਜਾਬ ਦੇ ਲੋਕਾਂ ਵਿੱਚ ਅੰਗਰੇਜ਼ਾਂ ਵਿਰੁੱਧ ਗੁੱਸਾ ਹੋਰ ਪ੍ਰਚੰਡ ਹੋ ਗਿਆ। ਵਾਪਸੀ ਸਮੇਂ ਰਸਤੇ 'ਚ ਕਿਤੇ ਵੀ ਨਹੀਂ ਰੁਕਣ ਦਿੱਤਾ। ਇਹ ਜਹਾਜ਼ ਕਲਕੱਤੇ ਬਜਬਜ ਘਾਟ ਪਹੁੰਚਿਆ, ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਸਰਕਾਰ ਨੇ ਇੱਕ ਹੋਰ ਕਾਨੂੰਨ ਲਿਆਂਦਾ ਕਿ ਜੋ ਵੀ ਮੁਸਾਫਰ ਵਿਦੇਸ਼ ਤੋਂ ਆਏਗਾ, ਉਸ ਨੂੰ ਬਿਨਾਂ ਕਿਸੇ ਕਾਰਨ ਦੇ ਗ੍ਰਿਫਤਾਰ ਕੀਤਾ ਜਾਵੇਗਾ ਤੇ ਜਿੰਨਾ ਚਿਰ ਚਾਹੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਜਾ ਸਕਦਾ ਹੈ। ਇਸ ਤਰ੍ਹਾਂ ਜਦੋਂ ਸਾਰੇ ਮੁਸਾਫਰ ਉੱਥੇ ਉਤਰੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਜਦੋਂ ਪੁਲਿਸ ਆਈ ਤਾਂ ਉਹਨਾਂ ਨੇ ਉਸ ਦਾ ਵਿਰੋਧ ਕੀਤਾ ਤੇ ਇਸ ਨਾਲ ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਗੋਲੀਆਂ ਚਲਾ ਦਿੱਤੀਆਂ ਤੇ ਵੀਹ ਮੁਸਾਫਰ ਸ਼ਹੀਦ ਕਰ ਦਿੱਤੇ। ਮੌਕੇ 'ਤੇ ਗਵਾਹਾਂ ਵੱਲੋਂ ਸ਼ਹੀਦ ਹੋਣ ਵਾਲਿਆਂ ਦੀ ਗਿਣਤੀ ਅੱਸੀ ਵੀ ਦੱਸੀ ਜਾਂਦੀ ਹੈ ਤੇ ਬਾਕੀ ਰਹਿੰਦੇ ਮੁਸਾਫਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ। ਤੇ ਇਸ ਜਹਾਜ਼ ਦਾ ਜਿਹੜਾ ਕਰਵਾ ਕਿਰਾਇਆ ਸੀ, ਉਹ Canada ਵਿੱਚ ਰਹਿੰਦੇ ਲੋਕਾਂ ਵੱਲੋਂ ਮਿਲ ਜੁਲ ਕੇ ਸੱਠ ਹਜ਼ਾਰ ਡਾਲਰ ਇਕੱਠੇ ਕਰਕੇ ਮ ਜਹਾਜ਼ ਕੰਪਨੀ ਨੂੰ ਦਿੱਤਾ ਗਿਆ। kamagatamaru Jahaz case ਨਾਲ ਜੁੜੇ ਇੱਕ ਸਰਕਾਰੀ ਅਧਿਕਾਰੀ ਹਾਕਿੰਸ ਜਦੋਂ ਆਪਣੇ ਦਫ਼ਤਰ ਤੋਂ ਵਾਪਸ ਆ ਰਿਹਾ ਸੀ ਤਾਂ ਮੇਵਾ ਸਿੰਘ ਲੋਪੋਕੇ ਨਾਮ ਦੇ ਇੱਕ ਸਿੱਖ ਨੇ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਬਾਅਦ ਵਿੱਚ ਮੇਪਾ ਮੇਵਾ ਸਿੰਘ ਲੋਪੋਕੇ ਨੂੰ ਫਾਂਸੀ ਦੀ ਸਜ਼ਾ ਹੋਈ ਤੇ ਵੈਨਕੂਵਰ ਵਿੱਚ ਉਹਨੂੰ ਫਾਂਸੀ ਦਿੱਤੀ ਗਈ। ਇਸ ਤਰ੍ਹਾਂ ਮੇਵਾ ਸਿੰਘ ਲੋਪੋਕੇ Canada ਦੀ ਧਰਤੀ 'ਤੇ ਸ਼ਹੀਦ ਹੋਣ ਵਾਲਾ ਪਹਿਲਾ ਗੁਰਸਿੱਖ ਸੀ। ਇਹ ਸੀ kamagatamaru Jahaz ਦਾ ਇਤਿਹਾਸ ਅਤੇ ਪੂਰੀ ਜਾਣਕਾਰੀ ਲਈ, ਇਸ ਜਹਾਜ਼ ਦੀ ਚੰਗੀ ਤਰ੍ਹਾਂ ਜਾਣਕਾਰੀ ਪ੍ਰਾਪਤ ਕਰਨ ਲਈ tersem Jassar ਦੀ ਫਿਲਮ Guru Nanak Jahaz ਜ਼ਰੂਰ ਦੇਖ ਕੇ ਆਓ।